ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Padda Family Vlog 'ਚ ਤੁਹਾਡਾ ਸਵਾਗਤ ਹੈ। ਜਿੱਦਾਂ ਹੀ ਅੱਜ ਸਵੇਰੇ ਉੱਠੇ ਹਾਂ, ਸਵੇਰੇ ਬਰਸਾਤ ਹੋ ਰਹੀ ਸੀ, ਪਹਿਲਾਂ ਹਲਕੀ ਸੀ ਤੇ ਹੁਣ ਟਾਈਮ ਜਿਹੜਾ ਹੋ ਚੁੱਕਾ, 7 ਵੱਜ ਚੁੱਕੇ ਨੇ। ਤੁਸੀਂ ਮੌਸਮ ਦੇਖੋ ਤੇ ਮੀਂਹ ਦੇਖੋ ਕਿੰਨਾ ਪੈ ਰਿਹਾ। ਹੁਣ ਬਹੁਤ ਜ਼ਿਆਦਾ ਤੇਜ਼ ਹੋ ਗਿਆ ਮੀਂਹ। 2-3 ਦਿਨ ਬਹੁਤ ਜ਼ਿਆਦਾ ਗਰਮੀ ਰਹੀ ਸੀ, ਪਰ ਅੱਜ ਸਾਡੇ ਮੌਸਮ ਬਹੁਤ ਹੀ ਜ਼ਿਆਦਾ ਠੰਡਾ ਹੋ ਚੁੱਕਾ ਹੈ। ਅੱਜ ਸਾਡੇ ਮੇਲਾ ਵੀ ਹੈ ਤੇ ਮੈਂ ਤੁਹਾਨੂੰ ਮੇਲੇ ਦਾ ਵੀ ਵਲੌਗ ਦਿਖਾਵਾਂਗੀ। ਇੱਥੇ ਸਾਡੇ ਮੇਲਾ ਜਿਹੜਾ ਹੁੰਦਾ ਬਾਬੇ ਦੀ ਜਗ੍ਹਾ ਤੇ, ਉੱਥੇ ਹਰ ਸਾਲ ਮੀਂਹ ਜ਼ਰੂਰ ਪੈਂਦਾ ਹੈ। ਤੇ ਅੱਜ ਵੀ ਦੇਖੋ, ਸਵੇਰੇ ਤੜਕੇ ਹੀ ਮੀਂਹ ਪੈਣਾ ਸ਼ੁਰੂ ਹੋ ਗਿਆ। ਬਹੁਤ ਤੇਜ਼ ਮੀਂਹ ਹੋ ਚੁੱਕਾ ਹੈ। ਤੇਜ਼ ਮੀਂਹ। ਜੀ ਬਾਹਰ ਤੇ ਮੀਂਹ ਪੈ ਰਿਹਾ। ਹੁਣ ਟਾਈਮ ਵੱਜ ਚੁੱਕੇ ਨੇ ਜੀ 11 ਤੇ ਹੁਣ ਆਪਣੀ ਹੈਗੀ ਰੋਟੀ ਖਾਣ ਦੀ ਤਿਆਰੀ। ਆਪਾਂ ਬਣਾਈ ਜੀ ਛੋਲਿਆਂ ਦੀ ਦਾਲ, ਨਾਲ ਹੈਗੀ ਜੀ ਚਾਵਲ। ਤੇ ਆਹ ਹੈਗੀ ਜੀ ਪ੍ਰਭਦੀਪ, ਕਿਉਂਕਿ ਇਹਨਾਂ ਨੇ ਜਾਣਾ ਸੀ ਅੱਜ ਮੇਲੇ ਤੇ, ਤੇ ਇਸ ਕਰਕੇ ਇਹਨਾਂ ਨੇ ਮੇਲੇ ਕਰਕੇ ਅੱਜ ਛੁੱਟੀ ਲੈ ਲਈ ਹੈ। ਪਰ ਮੀਂਹ ਪੈ ਰਿਹਾ ਆ। ਮੀਂਹ ਕਰਕੇ ਨਾ ਮੇਲੇ ਤੇ ਜਿਹੜੀਆਂ ਦੁਕਾਨਾਂ ਲੱਗਣੀਆਂ ਸੀਗੀਆਂ ਖਿਡੌਣਿਆਂ ਦੀਆਂ, ਉਹ ਨਹੀਂ ਲੱਗਣਗੀਆਂ ਸ਼ਾਇਦ। ਹਾਂਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਜੇ ਤੁਹਾਨੂੰ ਕੋਈ ਵੀ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਚੱਲ ਪ੍ਰਭ, ਤੂੰ ਹੁਣ ਆਪੇ ਖਾ, ਹੁਣ ਆਪੇ ਖਾ। ਤੇ ਇੱਧਰ ਮੈਂ ਆਪਣਾ ਸੂਟ ਕਟਿੰਗ ਕਰਕੇ ਰੱਖਿਆ ਹੋਇਆ ਹੈ, ਇਹ ਵੀ ਸਟਿਚਿੰਗ ਕਰਨਾ ਹੈ ਕਿਉਂਕਿ ਸਾਨੂੰ ਮੈਰਿਜ ਆਈ ਹੋਈ ਹੈ, ਇਸ ਕਰਕੇ ਇਹ ਸੂਟ ਨੂੰ ਸਟਿਚਿੰਗ ਕਰਾਂਗੀ। ਕਮੀਜ਼ ਅੱਜ ਜ਼ਰੂਰ ਸੀ ਲਾਂਗੀ। ਜਿਹੜੀ ਬਾਟਮ ਆ, ਉਹ ਤੇ ਮੈਂ ਕੱਲ੍ਹ ਵੀ ਸੀ ਸਕਦੀ ਹਾਂ, ਜਦੋਂ ਬੱਚੇ ਸਕੂਲ ਚਲੇ ਜਾਣਗੇ। ਨੂੰ ਹੁਣ ਕਰਾਂਗੀ ਮੈਂ ਸਟਿਚਿੰਗ। ਖਾਣਾ ਅਸੀਂ ਖਾ ਲਿਆ ਤੇ ਇਹਦੇ ਵਿੱਚੋਂ ਮੈਂ ਹਜੇ ਬਾਜੂ ਵੀ ਕੱਢਣੀ ਆਪਣੀ। ਤੇ ਇਹ ਪੀਸ ਸੀਗਾ ਜਿਹੜਾ, ਇਹਦੇ ਵਿੱਚੋਂ ਪ੍ਰਭ ਦਾ ਵੀ ਸੂਟ ਬਣ ਜਾਣਾ। ਲਿਆ ਤੇ ਮੈਂ ਇਕੱਲਾ ਆਪਣਾ ਹੀ ਸੂਟ ਸੀਗਾ ਸ਼ਰਟ ਦਾ, ਪਰ ਇਹਦਾ ਬਾਰ ਜਿਹੜਾ ਬਹੁਤ ਵੱਡਾ ਆ, ਕਾਫੀ ਜ਼ਿਆਦਾ ਵੱਡਾ ਬਾਰ ਆ। ਦੇਖੋ, ਇਹਦਾ ਬਾਰ ਬਹੁਤ ਵੱਡਾ ਹੈ। ਮੇਰਾ ਕਮੀਜ਼ ਵੀ ਬਣ ਗਿਆ ਹੈ, ਗੁੜੀਆ ਦਾ, ਪ੍ਰਭ ਦਾ ਵੀ ਸੂਟ ਬਣ ਜਾਣਾ ਇਹਦੇ ਵਿੱਚੋਂ ਹੀ। ਜਿਹੜਾ ਮੈਂ ਇੱਕ ਦਿਨ ਪਹਿਲਾਂ ਸੂਟ ਸਟਿਚਿੰਗ ਕੀਤਾ ਸੀ, ਚਲੇ ਜਾ ਭਾਵੇਂ, ਜਿਹੜਾ ਮੈਂ ਇੱਕ ਦਿਨ ਪਹਿਲਾਂ ਸਟਿਚਿੰਗ ਕੀਤਾ ਸੀ, ਉਹ ਆਹ ਸੂਟ ਸੀਗਾ। ਇਹ ਹਜੇ ਇਹਨੂੰ ਤਰਪਾਈ ਕਰਨੀ ਹੈ। ਤੇ ਇਹਦੇ ਮੈਂ ਜਿੱਦਾਂ ਹੁਣ ਅੱਜ ਕੱਲ੍ਹ ਲੈਸਾਂ ਦਾ ਰਿਵਾਜ ਹੈ ਨਾ, ਇਹ ਲੈਸ ਲਗਾਈ ਮੈਂ ਘੇਰੇ ਤੇ, ਇਹ ਘੇਰੇ ਤੇ ਲੈਸ ਲਗਾ ਲਈ ਸੀ। ਇਹਨੂੰ ਤਰਪਾਈ ਕਰਨੀ, ਹਜੇ ਕੱਚਾ ਕੀਤਾ ਹੋਇਆ। ਤੇ ਇਹ ਵਾਲੀ ਇਹਦੀ ਬਾਜ਼ੂ ਬਣਾਈ ਸੀ, ਪਾਕਿਸਤਾਨੀ ਬਾਜ਼ੂ ਜਿਹੜੀ ਚੱਲਦੀ ਅੱਜ ਕੱਲ੍ਹ, ਇਹ ਬਾਜ਼ੂ ਬਣਾਈ ਸੀ, ਇਹ ਤੇ ਵੀ ਲੈਸ ਲਗਾਤੀ ਹੈ। ਤੇ ਇਹ ਕਮੀਜ਼ ਮੈਂ ਸਟਿਚਿੰਗ ਕਰ ਲਿਆ ਤੇ ਇਹਦੀ ਹੁਣ ਤਰਪਾਈ ਰਹਿ ਗਈ ਹੈ। ਤੇ ਹੁਣ ਇਹ ਵਾਲਾ ਜਿਹੜਾ ਸੂਟ ਹੈ, ਇਹ ਹੁਣ ਮੈਂ ਸਟਿਚਿੰਗ ਕਰਨ ਲੱਗੀ ਹਾਂ। ਆਪਾਂ ਸੂਟ ਨੂੰ ਸਟਿਚਿੰਗ ਕਰਨ ਲੱਗੇ ਹਾਂ। ਇਹ ਲਾਈਨਿੰਗ ਵਾਲਾ ਸੂਟ ਹੈ ਤੇ ਲਾਈਨਿੰਗ ਕਈ ਵਾਰੀ ਨਾ ਤਿਲਕ ਜਾਂਦੀ ਹੈ ਤੇ ਇਹਦੇ ਕਰਕੇ ਆਪਾਂ ਇੱਥੇ ਸੇਫਟੀ ਪੈਨ ਲਗਾ ਲਈ ਹੈ। ਇੱਧਰ ਵੀ ਸੇਫਟੀ ਪੈਨ ਨਾਲ ਨਾ ਇੱਕੋ ਜਗ੍ਹਾ ਤੇ ਰਹੇਗਾ, ਕੱਪੜਾ ਹਿੱਲੇਗਾ ਨਹੀਂ। ਤੇ ਕਮੀਜ਼ ਦਾ ਆਪਾਂ ਸਿੱਧਾ ਪਾਸਾ ਕਰ ਲਿਆ ਤੇ ਇਹਦੇ ਉੱਪਰ ਆਪਾਂ ਹੁਣ ਜਿਹੜਾ ਗਲਾ ਬਣਾ ਕੇ ਰੱਖਿਆ ਨਾ ਬੁਕਰਮ ਵਾਲਾ, ਇਸ ਤਰ੍ਹਾਂ ਲਗਾ ਦਾਂਗੇ। ਜਦੋਂ ਤੁਸੀਂ ਸੇਫਟੀ ਪੈਨ ਵਗੈਰਾ ਕੁਛ ਲਗਾ ਦਿੰਦੇ ਜਾਂ ਕੱਚਾ ਕਰ ਲਓਗੇ ਨਾ, ਗਲਾ ਬਿਲਕੁਲ ਵੀ ਨਹੀਂ ਹਿੱਲੇਗਾ। ਤੇ ਆਪਾਂ ਗਲਾ ਰੱਖ ਲਿਆ ਸੈਂਟਰ ਵਿੱਚ। ਜੇ ਤੁਸੀਂ ਇਹਨਾਂ ਤੇ ਵੀ ਸੇਫਟੀ ਪੈਨ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਲਗਾ ਸਕਦੇ ਹੋ। ਹੁਣ ਆਪਾਂ ਗਲੇ ਦੀ ਕਰ ਦਾਂਗੇ ਕਟਿੰਗ। ਚੋਂ ਕੱਪੜਾ ਜਿਹੜਾ ਕੱਟ ਦਿੱਤਾ, ਇਹਦੇ ਵਿੱਚ ਆਪਾਂ ਕੱਟ ਦੇ ਨਿਸ਼ਾਨ ਲਾ ਦੇਣੇ ਨੇ। ਫਿਰ ਕੱਪੜਾ ਜਦੋਂ ਆਪਾਂ ਗਲਾ ਸਿੱਧਾ ਕਰਾਂਗੇ ਨਾ, ਇਹ 'ਚ ਵੱਟ ਨਹੀਂ ਆਉਣਗੇ ਗਲੇ 'ਚ। ਇੱਦਾਂ ਹੁਣ ਸਿੱਧਾ ਕਰਕੇ ਇਹਦੇ ਉੱਪਰ ਆਪਾਂ ਸਿਲਾਈ ਕਰ ਦੇਣੀ ਹੈ ਮੋਟੇ ਵੱਖੀ ਨਾਲ।
ਮੈਂ ਸਿਲਾਈ ਕਰਕੇ ਫਿਰ ਤੁਹਾਨੂੰ ਗਲਾ ਦਿਖਾਉਂਦੀ ਹਾਂ। ਦੇਖੋ ਜੀ, ਆਪਾਂ ਕੱਚਾ ਵੀ ਕਰ ਲਿਆ ਤੇ ਗਲਾ ਆਪਣਾ ਬਣ ਕੇ ਤਿਆਰ ਹੈ। ਹੁਣ ਪੂਰਾ ਸੂਟ ਜਦੋਂ ਆਪਣਾ ਸਟਿਚਿੰਗ ਹੋ ਜਾਏਗਾ, ਮੈਂ ਤੁਹਾਨੂੰ ਉਹਦੀ ਵੀਡੀਓ ਦਿਖਾਵਾਂਗੀ। ਨੈਕ ਆਪਣਾ ਰੈਡੀ ਹੋ ਚੁੱਕਾ ਹੈ। ਹਾਂਜੀ, ਆਪਾਂ ਅਗਲਾ ਗਲਾ, ਪਿਛਲਾ ਗਲਾ ਜਿਹੜਾ ਜੋੜ ਲਿਆ ਹੈ ਤੇ ਇਹਨਾਂ ਦੇ ਉੱਪਰ ਆਪਾਂ ਪਿੰਨਾਂ ਦੇ ਨਾਲ ਇਹਨੂੰ ਜੋੜਿਆ। ਤੁਸੀਂ ਪੱਗ ਵਾਲੀ ਪੈਨ ਜਿਹੜੀ ਇੱਦਾਂ ਦੀ ਹੁੰਦੀ ਨਾ, ਉਹ ਲੈ ਸਕਦੇ ਹੋ, ਕੱਚਾ ਵੀ ਕਰ ਸਕਦੇ ਹੋ ਤੇ ਇੱਦਾਂ ਦੀ ਪੱਗ ਵਾਲੀ ਪੈਨ ਦੇ ਨਾਲ ਤੁਸੀਂ ਇਹਨਾਂ ਨੂੰ ਲਗਾ ਸਕਦੇ ਹੋ, ਫਿਰ ਜਿਹੜਾ ਸੂਟ ਹਿੱਲੇਗਾ ਨਹੀਂ। ਦੇਖੋ, ਮੈਂ ਇੱਥੇ ਲਾਤੀਆਂ ਤੇ ਚਾਕਾਂ ਤੇ ਵੀ ਲਗਾਤੀ ਹੈ। ਇਹਦੇ ਨਾਲ ਜਿਹੜਾ ਸੂਟ ਸਾਡਾ ਬਿਲਕੁਲ ਨਹੀਂ ਹਿੱਲੇਗਾ, ਫਿਰ ਸਿਲਾਈ ਬਹੁਤ ਸੋਹਣੀ ਹੋਏਗੀ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਜਿਹੜਾ ਲਾਈਨਿੰਗ ਵਾਲਾ ਸੂਟ ਜਿਹੜਾ ਸਟਿਚਿੰਗ ਕਰਦੇ ਹੋ, ਉਹਨੂੰ ਕਿਸ ਤਰ੍ਹਾਂ ਕਰਦੇ ਹੋ, ਪੈਨ ਲਗਾਉਂਦੇ ਹੋ ਜਾਂ ਕੱਚਾ ਕਰਦੇ ਹੋ? ਜੀ, ਆਪਾਂ ਜਿਹੜਾ ਸੂਟ ਸੀਗਾ ਉਹ ਸਿਲਾਈ ਕਰ ਲਈ, ਉਹਨੂੰ ਕੱਚਾ ਕਰ ਦਿੱਤਾ ਹੈ। ਇਹਨੂੰ ਹੁਣ ਤਰਪਾਈ ਜਦੋਂ ਮਰਜ਼ੀ ਆਪਾਂ ਕਰ ਲਾਂਗੇ। ਤੇ ਸੂਟ ਆਪਣਾ ਹੋ ਗਿਆ ਰੈਡੀ। ਉਧਰ ਮੀਂਹ ਵੀ ਹਟ ਗਿਆ ਸੀ ਤੇ ਮਨਪ੍ਰੀਤ ਚਲੇ ਗਿਆ ਜੀ ਮੇਲੇ ਤੇ, ਪ੍ਰਭ ਚਲੇ ਗਿਆ ਆਪਾਂ ਆਪਣੇ ਪਾਪਾ ਦੇ ਨਾਲ ਬਾਹਰ ਤੇ ਮਨਪ੍ਰੀਤ ਚਲੇ ਗਿਆ ਮੇਲੇ ਤੇ। ਤੇ ਹੁਣ ਜਿਹੜਾ ਖਲਾਰਾ ਪਿਆ ਬੈੱਡ ਦੇ ਉੱਪਰ, ਇਹ ਆਪਾਂ ਸਾਰਾ ਸਾਂਭ ਲਈਏ। ਜੀ, ਆਪਾਂ ਤੁਹਾਨੂੰ ਮੇਲੇ ਦਾ ਵਿਊ ਦਿਖਾਉਂਦੇ ਆ। ਕਵਾਲੀਆਂ ਚੱਲਦੀਆਂ ਪਈਆਂ, ਸੰਗਤਾਂ ਬੈਠੀਆਂ ਨੇ। ਰਾਤ ਨੂੰ ਇੱਥੇ ਹੋਰ ਵੀ ਜ਼ਿਆਦਾ ਰਸ਼ ਹੋ ਜਾਣਾ, ਕਿਉਂਕਿ ਰਾਤ ਦੇ ਟਾਈਮ ਕਵਾਲੀਆਂ ਚੱਲਦੀਆਂ ਹੁੰਦੀਆਂ ਨੇ। ਤੇ ਇਹ ਆਪਾਂ ਦਿਖਾਉਂਦੇ ਛੋਟੇ ਬੱਚਿਆਂ ਦੇ ਖਿਡੌਣੇ, ਰਬੜ ਬੈਂਡ, ਕਲਿੱਪ, ਗੱਡੀਆਂ, ਬਹੁਤ ਹੀ ਸੋਹਣੇ ਸੋਹਣੇ ਖਿਡੌਣੇ ਲੱਗੇ ਹੋਏ ਨੇ। ਹਾਂਜੀ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਇੱਕ ਹੋਰ ਨਵੇਂ ਵਲੌਗ ਦੇ ਨਾਲ, ਤਦ ਤੱਕ ਕੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।